ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਬਸੰਤ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਨ ਕਰ ਰਹੇ ਹਨ। ਮਹੱਲਾ ਪਹਿਲਾ ਬਸੰਤ। ਰੁੱਤ ਆਈਲੇ ਸਰਸ ਬਸੰਤ ਮਾਹੇ, ਰੰਗ ਰਾਤੇ ਰਵਹਿ ਸੇ ਤੇਰੈ ਚਾਇ। ਕਿਸ ਪੂਜ ਚੜਾਵੋ ਲਗੋ ਪਾਏ। ਤੇਰਾ ਦਾਸਨ ਦਾਸਾ ਕਹੋ ਰਾਏ, ਜਗ ਜੀਵਨ ਜੁਗਤ ਨ ਮਿਲੈ ਕਾਇ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰ ਰਹੇ ਹਨ ਕਿ ਹੇ ਪ੍ਰਕਾਸ਼ ਰੂਪ ਪ੍ਰਭੂ, ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਸਿਮਰਦਾ ਰਹਾਂ, ਤੈਨੂੰ ਸਿਮਰਦਾ ਰਹਾਂ, ਤੈਨੂੰ ਸਿਮਰਦਾ ਹਾਂ। ਹੇ ਜਗਤ ਦੇ ਜੀਵਨ ਪ੍ਰਭੂ, ਤੇਰੇ ਮਿਲਾਪ ਦੀ ਜੁਗਤੀ ਤੇਰੇ ਦਾਸਾਂ ਤੋਂ ਬਿਨਾਂ ਕਿਸੇ ਹੋਰ ਥਾਂ ਨਹੀਂ ਮਿਲ ਸਕਦੀ। ਤੈਨੂੰ ਮਿਲਣ ਦੀ ਜੁਗਤੀ ਤੇਰੇ ਦਾਸਾਂ ਤੋਂ ਬਿਨਾਂ ਹੋਰ ਨਹੀਂ ਕਿਸੇ ਥਾਂ 'ਤੇ ਮਿਲ ਸਕਦੀ। ਉਹਨਾਂ ਤੋਂ ਹੀ ਇਹ ਜੁਗਤੀ ਮਿਲ ਸਕਦੀ ਹੈ, ਤੇਰੇ ਨਾਲ ਮਿਲਣਾ ਹੋਵੇ ਤਾਂ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਰੁੱਤ ਆਈਲੇ ਸਰਸ ਬਸੰਤ ਮਾਹੇ, ਰੰਗ ਰਾਤੇ ਰਵਹਿ ਸੇ ਤੇਰੈ ਚਾਇ, ਕਿਸ ਪੂਜ ਚੜਾਵੋ ਲੱਗੋ ਪਾਏ। ਹੇ ਪ੍ਰਭੂ, ਜਿਹੜੇ ਬੰਦੇ ਤੇਰੇ ਪਿਆਰ ਰੰਗ ਵਿੱਚ ਰੰਗੇ ਜਾਂਦੇ ਹਨ, ਜਿਹੜੇ ਤੈਨੂੰ ਸਿਮਰਦੇ ਹਨ, ਉਹ ਤੇਰੇ ਮਿਲਾਪ ਦੀ ਖੁਸ਼ੀ ਵਿੱਚ ਰਹਿੰਦੇ ਹਨ, ਮਿਲਾਪ ਦੀ ਖੁਸ਼ੀ ਦੇ ਵਿੱਚ ਰਹਿੰਦੇ ਹਨ। ਉਹਨਾਂ ਵਾਸਤੇ ਇਹ ਮਨੁੱਖਾ ਜਨਮ ਮਾਨੋ ਕਹਿੰਦੇ ਬਸੰਤ ਦੀ ਰੁੱਤ ਆਈ ਹੋਈ ਹੈ। ਕਹਿੰਦੇ ਉਹਨਾਂ ਵਾਸਤੇ ਤਾਂ ਇਹ ਸਮਝ ਲਓ ਮਨੁੱਖਾ ਜਨਮ ਹੈ ਜਿਹੜਾ, ਇਹ ਬਸੰਤ ਦੀ ਰੁੱਤ ਵਰਗਾ ਹੈ। ਕਹਿਣ ਦਾ ਭਾਵ ਉਹਨਾਂ ਵਾਸਤੇ ਤਾਂ ਬਸੰਤ ਦੀ ਰੁੱਤ ਆਈ ਹੈ ਜੋ ਬੜੀ ਸੁਹਾਵਣੀ ਹੈ।
ਜਿਵੇਂ ਫੱਗਣ ਦੀ ਰੁੱਤ ਹੁੰਦੀ ਹੈ ਨਾ, ਜਦੋਂ ਮੰਨ ਲਓ ਠੰਡ ਟੱਪਦੀ ਹੈ ਤੇ ਪੱਤਝੜ ਹੋਈ ਹੁੰਦੀ ਹੈ ਤੇ ਦਰਖਤ ਨਵੀਂ ਫੋਟ ਕਰਦੇ ਹੈ ਫੱਗਣ ਜਿਹੇ ਦੇ ਮਹੀਨੇ ਦੇ ਵਿੱਚ, ਉਦੋਂ ਜਿਹੜਾ ਮੌਸਮ ਜਿਹਾ ਹੁੰਦਾ ਉਹਨੂੰ ਉਸ ਸੁਹਾਵਣੀ ਰੁੱਤ ਨੂੰ ਬਸੰਤ ਰੁੱਤ ਕਹਿ ਦਿੰਦੇ। ਕਹਿੰਦੇ ਸਮਝ ਲਓ ਮਨੁੱਖ ਹੈ, ਜਿਹੜਾ ਮਨੁੱਖ ਹੈ, ਜਨਮ ਹੈ ਮਨੁੱਖਾ, ਇੱਕ ਬਸੰਤ ਰੁੱਤ ਵਰਗਾ ਹੈ। ਕਹਿੰਦੇ ਉਹ ਮਨੁੱਖਾ ਜਨਮ ਵਾਲੀ ਇਹ ਰੁੱਤ ਦੇ ਵਿੱਚ ਸਦਾ ਖਿੜੇ ਰਹਿੰਦੇ ਹਨ। ਕਿਹੜੇ ਖਿੜੇ ਰਹਿੰਦੇ? ਜਿਹੜੇ ਤੈਨੂੰ ਸਿਮਰਦੇ ਆ, ਜਿਹੜੇ ਤੇਰੇ ਪਿਆਰ ਦੇ ਵਿੱਚ ਰਹਿੰਦੇ ਆ। ਉਹ ਲੋਕ ਕਹਿੰਦੇ ਬਸੰਤ ਰੁੱਤੇ ਖਿੜੇ ਹੋਏ ਫੁੱਲ ਲੈ ਕੇ ਕਈ ਦੇਵੀ ਦੇਵਤਿਆਂ ਦੇ ਭੇਟ ਚੜ੍ਹਾ ਪੂਜਾ ਕਰਦੇ ਆ। ਜਿਹੜੇ ਫੁੱਲ ਦੇਵੀ ਦੇਵਤਿਆਂ ਦੇ ਚੜ੍ਹਾ ਕੇ ਪੂਜਾ ਕਰਦੇ ਹੈ, ਪਰ ਕਹਿੰਦੇ ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਸਿਮਰਦਾ ਹਾਂ, ਤੈਨੂੰ ਸਿਮਰਦਾ ਹਾਂ। ਤੈਥੋਂ ਬਿਨਾਂ ਮੈਂ ਹੋਰ ਕਿਸ ਦੀ ਪੂਜਾ ਵਾਸਤੇ ਕਹਿੰਦੇ ਫੁੱਲ ਭੇਟ ਕਰਾਂ, ਮੈਨੂੰ ਤਾਂ ਹੋਰ ਨਹੀਂ ਕੋਈ ਦਿਸਦਾ। ਤੈਥੋਂ ਬਿਨਾਂ ਮੈਂ ਹੋਰ ਕਿਸ ਦੀ ਚਰਨੀ ਲੱਗਾ, ਮੈਨੂੰ ਹੋਰ ਦੂਸਰਾ ਨਜ਼ਰ ਨਹੀਂ ਆਉਂਦਾ। ਕਿਸ ਪੂਜ ਚੜ੍ਹਾਵੋ, ਕਹਿੰਦੇ ਕਿਹਦੇ ਅੱਗੇ ਮੈਂ ਚੜ੍ਹਾਵਾਂ ਪੂਜਾ, ਲੱਗੋ ਪਾਏ, ਕਿਹਦੀ ਚਰਨੀ ਲੱਗਾ ਮੈਂ, ਭਾਵ ਨਹੀਂ ਲੱਗ ਸਕਦਾ, ਤੇਰੇ ਤੋਂ ਬਿਨਾਂ ਕੋਈ ਹੈ ਹੀ ਨਹੀਂ ਦੂਸਰਾ ਕੋਈ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਰਹਾਉ ਤੇਰੀ ਮੂਰਤ ਏਕਾ ਬਹੁਤ ਰੂਪ, ਕਿਸ ਪੂਜ ਚੜ੍ਹਾਵੋ ਦਿਉ ਧੂਪ। ਤੇਰਾ ਅੰਤ ਨਾ ਪਾਇਆ ਕਹਾ ਪਾਇ, ਤੇਰਾ ਦਾਸਨ ਦਾਸਾ ਕਹੋ ਰਾਏ। ਤਾਂ ਫਿਰ ਸਮਝਾਉਣਾ ਕਰਦੇ ਹਨ, ਕਹਿੰਦੇ ਹੇ ਪ੍ਰਭੂ, ਤੇਰੀ ਹਸਤੀ ਇੱਕ ਹੈ, ਤੇਰੇ ਰੂਪ ਅਨੇਕਾਂ ਹਨ। ਤੇਰੀ ਹਸਤੀ ਇੱਕ ਹੈ, ਪਰ ਰੂਪ ਤੇਰੇ ਜਿਹੜੇ ਉਹ ਅਨੇਕਾਂ ਹਨ। ਤੈਨੂੰ ਛੱਡ ਕੇ ਮੈਂ ਹੋਰ ਕਿਸ ਨੂੰ ਧੂਪ ਦਿਆਂ? ਕਹਿੰਦੇ ਤੈਨੂੰ ਛੱਡ ਕੇ ਮੈਂ ਹੋਰ ਕਿਸ ਦੀ ਪੂਜਾ ਵਾਸਤੇ ਕਹਿੰਦੇ ਫੁੱਲ ਆਦਿਕ ਭੇਟ ਕਰਾਂ।
ਹੇ ਪ੍ਰਭੂ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਹੇ ਪ੍ਰਕਾਸ਼ ਰੂਪ ਪ੍ਰਭੂ, ਹੇ ਪਰਮੇਸ਼ਰ, ਮੈਂ ਤਾਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੇ ਤੈਨੂੰ ਹੀ ਸਿਮਰਦਾ ਹਾਂ। ਫਿਰ ਅੱਗੇ ਫਰਮਾਨ ਹੈ, ਤੇਰੇ 60 ਸੰਬਤ ਸਭ ਤੀਰਥਾ, ਤੇਰਾ ਸਚ ਨਾਮ ਪਰਮੇਸ਼ਰਾ। ਤੇਰੀ ਗਤ ਅਵਗਤ ਨਹੀਂ ਜਾਣੀਐ, ਅਣਜਾਣਤ ਨਾਮ ਵਖਾਣੀਐ। ਹੇ ਪਰਮੇਸ਼ਰ, ਤੇਰਾ ਸਦਾ ਥਿਰ ਰਹਿਣ ਵਾਲਾ ਨਾਮ ਹੀ ਮੇਰੇ ਵਾਸਤੇ ਤੇਰੇ 60 ਸਾਲ ਬ੍ਰਹਮਾ, ਸ਼ਿਵ, ਵਿਸ਼ਨੂੰ ਦੀਆਂ ਬੀਸੀਆਂ ਹਨ, ਭਾਵ ਸਾਰੇ ਤੀਰਥ ਹਨ। ਤੇਰਾ ਨਾਮ ਹੈ ਜਿਹੜਾ ਮੇਰੇ ਵਾਸਤੇ ਤਾਂ ਉਹੀ ਕਹਿਣ ਦਾ ਭਾਵ ਸਾਰਾ ਕੁਛ ਹੈ, ਉਹੀ 68 ਤੀਰਥ ਹੈ, ਸਭ ਕੁਛ ਉਹੀ ਹੈ। ਤੂੰ ਕਿਹੋ ਜਿਹਾ ਹੈ, ਇਹ ਗੱਲ ਸਮਝੀ ਨਹੀਂ ਜਾ ਸਕਦੀ, ਨਾ ਹੀ ਜਾਣੀ ਜਾ ਸਕਦੀ ਹੈ। ਇਹ ਸਮਝਣ ਦਾ ਯਤਨ ਕਰਨ ਤੋਂ ਬਿਨਾਂ ਹੀ ਤੇਰੇ ਦਾਸਾਂ ਦਾ ਦਾਸ ਬਣ ਕੇ ਤੇਰਾ ਨਾਮ ਸਿਮਰਨਾ ਚਾਹੀਦਾ ਹੈ। ਫਿਰ ਅੱਗੇ ਫਰਮਾਨ ਹੈ, ਨਾਨਕ ਵਿਚਾਰਾ ਕਿਆ ਕਹੈ, ਸਭ ਲੋਕ ਸਲਾਹੇ ਏਕਸੈ। ਸਿਰ ਨਾਨਕ ਲੋਕਾ ਪਾਵ ਹੈ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਨਿਰਾ ਕਹਿੰਦੇ ਮੈਂ ਨਾਨਕ ਹੀ ਨਹੀਂ ਆਖ ਰਿਹਾ। ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ, ਬਚਨ ਕਰ ਰਹੇ ਹਨ, ਕਹਿੰਦੇ ਨਿਰਾ ਮੈਂ ਨਾਨਕ ਹੀ ਨਹੀਂ ਆਖ ਰਿਹਾ ਕਿ ਤੂੰ ਬੇਅੰਤ ਹੈ। ਕਹਿੰਦੇ ਗਰੀਬ ਨਾਨਕ ਕੀ ਆਖ ਸਕਦਾ? ਕਹਿੰਦੇ ਮੈਂ ਵਿਚਾਰਾ ਕੀ ਆਖ ਸਕਦਾ ਹੈ, ਸਾਰਾ ਸੰਸਾਰ ਹੀ ਤੈਨੂੰ ਕਹਿੰਦੇ ਇੱਕ ਨੂੰ ਸਲਾਹ ਰਿਹਾ, ਤੇਰੀਆਂ ਸਿਫਤਾਂ ਕਰ ਰਿਹਾ ਸਾਰਾ ਸੰਸਾਰ ਹੀ, ਮੈਂ ਇਕੱਲਾ ਥੋੜ੍ਹਾ ਕਹਿ ਰਿਹਾ। ਕਹਿੰਦੇ ਹੇ ਪ੍ਰਭੂ, ਜਿਹੜੇ ਬੰਦੇ ਤੇਰੀ ਸਿਫਤ ਸਲਾਹ ਕਰਦੇ ਹਨ, ਕਹਿੰਦੇ ਮੈਂ ਨਾਨਕ ਦਾ ਸਿਰ ਉਹਨਾਂ ਦੇ ਕਦਮਾਂ 'ਤੇ ਹੈ। ਸਿਰ ਨਾਨਕ ਲੋਕਾ ਪਾਵ ਹੈ।
ਕਹਿੰਦੇ ਨਾਨਕ ਦਾ ਸਿਰ ਤਾਂ ਉਹਨਾਂ ਦੇ ਕਦਮਾਂ ਦੇ ਵਿੱਚ ਹੈ ਜਿਹੜੇ ਤੈਨੂੰ ਸਿਮਰਦੇ ਆ, ਜਿਹੜੇ ਬੰਦੇ ਤੇਰੀ ਸਿਫਤ ਸਲਾਹ ਕਰਦੇ ਆ, ਜਿਹੜੇ ਤੇਰੇ ਗੁਣਗਾਨ ਗਾਉਂਦੇ ਆ। ਹੇ ਪ੍ਰਭੂ, ਜਿਤਨੇ ਵੀ ਤੇਰੇ ਨਾਮ ਹਨ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਬਲਿਹਾਰਨੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਤੇਰੇ ਇਹ ਬੇਅੰਤ ਨਾਮ, ਤੇਰੇ ਬੇਅੰਤ ਗੁਣਾਂ ਨੂੰ ਵੇਖ ਵੇਖ ਕੇ ਤੇਰੇ ਬੰਦਿਆਂ ਨੇ ਬਣਾਏ ਹੋਏ ਆ। ਕਹਿੰਦੇ ਇਹ ਬੇਅੰਤ ਨਾਮ ਹੈ ਜਿਹੜੇ ਤੇਰੇ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਬਲਿਹਾਰਨੇ ਜਾਂਦਾ ਹਾਂ ਜਿੰਨੇ ਤੇਰੇ ਨਾਮ ਹੈ। ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਬਸੰਤ ਮਹੱਲਾ ਪਹਿਲਾ। ਸੋਇਨੇ ਕਾ ਚੌਕਾ ਕੰਚਨ ਕੁਆਰ, ਰੂਪੇ ਕੀਆ ਕਾਰਾ ਮੌਤ ਵਿਸਥਾਰ। ਗੰਗਾ ਕਾ ਉਦਕ ਕਰੰਤੇ ਕੀ ਆਗ, ਗਰੁੜਾ ਖਾਣਾ ਦੁੱਧ ਸਿਉ ਗਾੜ। ਰੇ ਮਨ ਲੇਖੈ ਕਬੂ ਨਾ ਪਾਏ, ਜਾਮ ਨਾ ਭੀਜੈ ਸਾਚ ਨਾਏ। ਰਹਾਉ। ਫਿਰ ਫਰਮਾਨ ਕਰਦੇ ਹਨ, ਕਹਿੰਦੇ ਜੇ ਕੋਈ ਮਨੁੱਖ ਸੋਨੇ ਦਾ ਚੌਂਕਾ ਤਿਆਰ ਕਰੇ, ਸੋਨੇ ਦਾ ਚੌਂਕਾ ਤਿਆਰ ਕਰੇ, ਸੋਨੇ ਦੇ ਹੀ ਉਸ ਵਿੱਚ ਭਾਂਡੇ ਵਰਤੇ, ਚੌਕੇ ਨੂੰ ਸੁੱਚਾ ਰੱਖਣ ਲਈ ਕਹਿੰਦੇ ਉਸ ਦੇ ਦੁਆਲੇ ਚਾਂਦੀ ਦੀਆਂ ਲਕੀਰਾਂ ਪਾਵੇ, ਤੇ ਸੁੱਚ ਵਾਸਤੇ ਕਹਿੰਦੇ ਇਹੋ ਜਿਹੇ ਹੋਰ ਕਈ ਕੰਮਾਂ ਦਾ ਖਿਲਾਰਾ ਖਿਲਾਰੇ। ਵੀ ਸੁੱਚ ਵਾਸਤੇ, ਸੁੱਚਮਤਾ ਵਾਸਤੇ ਇਹੋ ਜਿਹੇ ਕਈ ਹੋਰ ਵੀ ਮੰਨ ਲਓ ਤਰੀਕਿਆਂ ਨਾਲ ਸੁੱਚਮਤਾ ਵਰਤਣ ਦੀ ਕੋਸ਼ਿਸ਼ ਕਰੇ। ਕਹਿਣ ਦਾ ਭਾਵ ਭੋਜਨ ਤਿਆਰ ਕਰਨ ਲਈ ਕਹਿੰਦੇ ਜੇ ਉਹ ਗੰਗਾ ਦਾ ਪਵਿੱਤਰ ਜਲ ਲਿਆਵੇ, ਵੀ ਭੋਜਨ ਤਿਆਰ ਕਰਨਾ ਤੇ ਗੰਗਾ ਚੋਂ ਜਲ ਲਿਆ ਕੇ ਭੋਜਨ ਤਿਆਰ ਕਰੇ, ਤੇ ਅਰੁਣ ਦੀਆਂ ਲੱਕੜਾਂ ਦੀ ਅੱਗ ਤਿਆਰ ਕਰੇ। ਜੇ ਫਿਰ ਕਹਿੰਦੇ ਉਹ ਦੁੱਧ ਵਿੱਚ, ਕਹਿੰਦੇ ਜੇ ਫਿਰ ਉਹ ਦੁੱਧ ਦੇ ਵਿੱਚ ਰਲਾ ਕੇ ਰਿੱਝੇ ਹੋਏ ਚੌਲਾਂ ਦਾ ਭੋਜਨ ਕਰੇ, ਇਹ ਸਾਰਾ ਕੁਛ ਕਰੇ, ਤਾਂ ਵੀ ਕਹਿੰਦੇ ਹੇ ਮੇਰੇ ਮਨ, ਕਹਿੰਦੇ ਅਜਿਹੀ ਸੁੱਚ ਦੇ ਕੋਈ ਵੀ ਅਡੰਬਰ ਪ੍ਰਵਾਨ ਨਹੀਂ ਹੁੰਦੇ।
ਇਹ ਜਿਹੜੀ ਸੁਚਮਤਾ ਹੈ, ਇਹ ਸਾਰਾ ਕੁਛ ਕਹਿੰਦੇ ਸਾਰਾ ਜਿੰਨਾ ਵੀ ਅਡੰਬਰ ਇਹ ਰਚੇ, ਇਸ ਤੋਂ ਉੱਤੇ ਤਾਂ ਕੁਛ ਨਹੀਂ। ਹੁਣ ਸੋਨੇ ਦਾ ਚੌਂਕਾ ਕੌਣ ਬਣਾ ਸਕਦਾ? ਸੋਨੇ ਦੇ ਭਾਂਡੇ, ਸੋਨੇ ਦੀ ਕਾਰ ਪਾਸੇ ਲੀਕ ਖਿੱਚ ਦੇਵੇ, ਗੰਗਾ ਤੋਂ ਜਲ ਲਿਆ ਕੇ ਜਲ ਲੰਗਰ ਤਿਆਰ ਕਰੇ ਇੰਨੀ ਸੁਚਮਤਾ ਦੇ ਨਾਲ। ਕਹਿੰਦੇ ਇਹ ਸਾਰਾ ਕੁਛ ਇੰਨਾ ਕੁਛ ਕਰੇ, ਇਹ ਅਡੰਬਰ ਕਹਿੰਦੇ ਪ੍ਰਵਾਨ ਨਹੀਂ ਹੁੰਦੇ ਜਦੋਂ ਤੱਕ ਕਹਿੰਦੇ ਮਨੁੱਖ ਪ੍ਰਭੂ ਦੇ ਸੱਚੇ ਨਾਮ ਵਿੱਚ ਨਹੀਂ ਭਿੱਜਦਾ। ਚਾਹੇ ਬਾਹਰਲਾ ਵਿਖਾਵਾ, ਇਹ ਕਹਿਣ ਦਾ ਭਾਵ ਇੱਥੋਂ ਇਹ ਸੇਧ ਹੈ, ਇਹ ਸਾਰੇ ਕੁਛ ਕਹਿਣ ਦਾ ਭਾਵ ਇਹ ਹੈ ਵੀ ਬਾਹਰਲਾ ਵਿਖਾਵਾ ਜਿੰਨਾ ਮਰਜ਼ੀ ਕਰ ਲਵੇ, ਵੀ ਮੈਂ ਤਾਂ ਬੜੀ ਸੁਚਮਤਾ ਰੱਖਦਾ, ਪਰ ਜਿੰਨਾ ਚਿਰ ਕਹਿੰਦੇ ਨਾਮ ਦੇ ਵਿੱਚ ਨਹੀਂ ਲੱਗਦਾ, ਨਾਮ ਨਹੀਂ ਸਿਮਰਦਾ, ਪ੍ਰੀਤ ਨਹੀਂ ਪਾਉਂਦਾ ਉਸ ਪਰਮੇਸ਼ਰ ਦੇ ਨਾਲ, ਕਹਿੰਦੇ ਉਸ ਦਾ ਕੋਈ ਵੀ ਉੱਦਮ ਪ੍ਰਭੂ ਨੂੰ ਪਸੰਦ ਹੀ ਨਹੀਂ। ਹੁਣ ਇਹ ਵੇਖਣਾ ਵੀ ਅਸੀਂ ਕਿੱਥੇ ਕੁ ਜੀ ਖੜ੍ਹੇ ਹਾਂ, ਵੀ ਇਕੱਲੀ ਬਾਹਰਲੀ ਸੁਚਮਤਾ ਹੀ, ਕਈ ਤਾਂ ਬਾਹਰਲੀ ਸੁਚਮਤਾ ਨੂੰ ਵੇਖੀ ਜਾਂਦੇ, ਬਾਹਰਲੇ ਸਾਰੇ ਕੁਛ ਨੂੰ ਵੇਖੀ ਜਾਂਦੇ ਆ, ਬੜਾ ਸਾਰਾ ਕੁਛ, ਬਹੁਤ ਕੁਛ, ਬੜੀ ਸੁਚਮਤਾ, ਬੜੀ, ਅੰਦਰ ਪਤਾ ਨਹੀਂ ਕੀ ਕੁਛ ਹੈ। ਕਹਿੰਦੇ ਇਹ ਸਾਰਾ ਕੁਛ ਜਿੰਨਾ ਚਿਰ ਅੰਦਰ ਪਰਮੇਸ਼ਰ ਦਾ ਨਾਮ ਨਹੀਂ, ਨਾਮ ਦੇ ਨਾਲ ਨਹੀਂ ਭਿੱਜਿਆ ਅੰਦਰੋਂ, ਓਨਾ ਚਿਰ ਇਹ ਸਾਰਾ ਅਡੰਬਰ ਝੂਠਾ ਹੈ। ਅਤੇ ਜੇ ਨਾਮ ਦੇ ਵਿੱਚ ਭਿੱਜਿਆ ਤਾਂ ਫਿਰ ਇਹ ਸਾਰਾ ਹੀ ਅਡੰਬਰ ਕਹਿੰਦੇ ਕਰਨ ਦੀ ਜ਼ਰੂਰਤ ਹੀ ਨਹੀਂ। ਸੁਚਮਤਾ ਕਿਹਦੀ ਚਾਹੀਦੀ ਹੈ? ਮਨ ਦੀ। ਮਨ ਦੀ ਸੁਚਮਤਾ ਹੀ ਪ੍ਰਵਾਨ ਹੋਣੀ ਹੈ ਇਸ ਦਰ ਦੇ ਉੱਤੇ, ਹੋਰ ਨਹੀਂ ਕੋਈ ਵੀ ਪ੍ਰਵਾਨ ਹੋਣੀ। ਕਹਿ ਰਹੇ ਨਾ ਰਹਾਉ ਦੀਆਂ ਬੰਦਾ, ਰੇ ਮਨ ਲੇਖੈ ਕਬੂ ਨਾ ਪਾਏ। ਕਹਿੰਦੇ ਲੇਖੇ ਦੇ ਵਿੱਚ ਨਹੀਂ ਆਉਣੀ ਜੇ ਸਾਰਾ ਕੁਛ ਭਲਾ ਨਹੀਂ, ਜਿੰਨੇ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਓ। ਜਾਮ ਨਾ ਭਿੱਜੈ, ਜਾਮ ਦਾ ਮਤਲਬ ਜਿੰਨਾ ਚਿਰ ਸਾਚ ਨਾ ਆਏ। ਕਹਿੰਦੇ ਸੱਚੇ ਪਰਮੇਸ਼ਰ ਦੇ ਨਾਮ ਦੇ ਵਿੱਚ ਨਹੀਂ ਜਿੰਨਾ ਚਿਰ ਭਿੱਜਦਾ, ਓਨਾ ਚਿਰ ਜਿੰਨੇ ਮਰਜ਼ੀ ਇਹ ਸਾਰੇ ਕਰੀ ਜਾ ਸਾਰਾ ਕੁਛ ਅਡੰਬਰ। ਫਿਰ ਅੱਗੇ ਫਰਮਾਨ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ 10 8 ਲਿਖੇ ਹੋਵੈ ਪਾਸ, ਚਾਰੇ ਵੇਦ ਮੁਖਾਗਰ ਪਾਠ, ਪੁਰਬੀ ਨਾਵੈ ਵਰਨਾ ਕੀ ਦਾਤ, ਵਰਤ ਨੇਮ ਕਰੇ ਦਿਨ ਰਾਤ। ਇੱਥੇ ਹੀ ਬਸ ਨਹੀਂ, ਅੱਗੇ ਹੋਰ ਪ੍ਰਮਾਣ ਦੇ ਰਹੇ। ਕਹਿੰਦੇ ਇਹ ਸਾਰਾ ਕੁਛ ਤਾਂ ਜੇ ਤੂੰ ਕਰ ਲੈ, ਪਰਮੇਸ਼ਰ ਦਾ ਨਾਮ ਨਹੀਂ ਤਾਂ ਪ੍ਰਵਾਨ ਨਹੀਂ। ਕਹਿੰਦੇ ਜੇ ਕਿਸੇ ਪੰਡਤ ਨੇ ਕਹਿੰਦੇ 18 ਪੁਰਾਣ ਲਿਖ ਕੇ ਕੋਲ ਰੱਖੇ ਹੋਣ, ਜੇ ਪਾਠ ਵਿੱਚ ਕਹਿੰਦੇ ਉਹ ਚਾਰੇ ਵੇਦ ਜ਼ਬਾਨੀ ਪੜ੍ਹੇ, ਜੇ ਉਹ ਪਵਿੱਤਰ ਮਿੱਥੇ ਦਿਹਾੜਿਆਂ ਤੇ ਤੀਰਥੀ ਇਸ਼ਨਾਨ ਕਰੇ, ਸ਼ਾਸਤਰਾਂ ਦੀ ਦੱਸੀ ਮਰਿਆਦਾ ਅਨੁਸਾਰ ਵੱਖ-ਵੱਖ ਵਰਨਾਂ ਦੇ ਬੰਦਿਆਂ ਨੂੰ ਦਾਨ ਪੁੰਨ ਕਰੇ, ਜੇ ਉਹ ਦਿਨ ਰਾਤ ਵਰਤ ਰੱਖਦਾ ਰਹੇ, ਇਹ ਨਿਯਮ ਕਹਿੰਦੇ ਨਿਭਾਉਂਦਾ ਰਹੇ, ਤਾਂ ਵੀ ਕਹਿੰਦੇ ਪ੍ਰਭੂ ਨੂੰ ਇਹ ਕੋਈ ਵੀ ਉੱਦਮ ਪਸੰਦ ਹੀ ਨਹੀਂ। ਇਹ ਕੋਈ ਵੀ ਉੱਦਮ ਪਸੰਦ ਨਹੀਂ। ਪਸੰਦ ਜਿਹੜੀ ਇੱਕ ਗੱਲ ਹੈ, ਉਹ ਤਾਂ ਸਿਮਰਨ ਹੀ, ਉਹ ਜਿੰਨਾ ਮਰਜ਼ੀ ਕਰੀ ਜਾ। ਜਿਵੇਂ ਪਿੱਛੇ ਦੱਸ ਕੇ ਗਏ ਸੀ ਵੀ ਹੋਰ ਸਰੀਰ ਸਾਰਾ ਹੀ ਸੋਹਣਾ ਹੋਵੇ, ਜੇ ਨੱਕ ਹੀ ਨਾ ਹੋਵੇ ਤਾਂ ਫਿਰ ਕੀ ਕਾਹਦੀ ਸੁੰਦਰਤਾ ਹੈ। ਇਸ ਕਰਕੇ ਕਹਿੰਦੇ ਸਾਰਾ ਕੁਛ ਵਿਖਾਵਾ ਹੈ ਤਾਂ ਝੂਠਾ, ਤੇ ਵਿਖਾਵਾ ਕਰਨਾ ਨਹੀਂ। ਫਿਰ ਅੱਗੇ ਫਰਮਾਨ ਹੈ, ਕਾਜੀ ਮੁੱਲਾ ਹੋਵਹਿ ਸੇਖ, ਜੋਗੀ ਜੰਗਮ ਭਗਵੇ ਭੇਖ। ਕੋ ਗ੍ਰਹੀ ਕਰਮਾ ਕੀ ਸੰਦ, ਬਿਨ ਬੂਝੇ ਸਭ ਖੜੀਅਸ ਬੰਦ। ਕਹਿੰਦੇ ਜੇ ਕੋਈ ਬੰਦੇ ਕਾਜੀ, ਮੁੱਲਾ, ਸੇਖ ਬਣ ਜਾਣ, ਜੇ ਕੋਈ ਜੋਗੀ ਜੰਗਮ ਬਣ ਕੇ ਭਗਵੇ ਕੱਪੜੇ ਪਹਿਨਣ ਲੱਗ ਜਾਣ, ਪਾਉਣ ਲੱਗ ਜਾਣ, ਕੋਈ ਗ੍ਰਸਤੀ ਬਣ ਕੇ ਪੂਰਾ ਕਰਮਕਾਂਡੀ ਹੋ ਜੇ, ਵੀ ਗ੍ਰਸਤੀ ਜੀਵਨ ਦੇ ਵਿੱਚ ਪੂਰੇ ਕਰਮਕਾਂਡ ਕਰੇ, ਜਿਹੜੇ ਜਿਵੇਂ ਆ ਪਿੱਛੇ ਸਮਝਾ ਗਏ ਹੈ ਵੀ ਬੜਾ ਵਿਖਾਵਾ ਬੜਾ ਕਰੇ ਉੱਤੋਂ ਉੱਤੋਂ, ਇਹ ਸਾਰਾ ਕੁਛ ਕਹਿੰਦੇ ਕਰਮ ਗ੍ਰਸਤੀ ਜੀਵਨ ਬਣ ਕੇ ਇਹ ਵੀ ਕਰੇ। ਕਹਿੰਦੇ ਇਹਨਾਂ ਵਿੱਚੋਂ ਹਰੇਕ ਦੋਸ਼ੀਆਂ ਵਾਂਗ ਕਹਿੰਦੇ ਬੰਨ੍ਹ ਕੇ ਅੱਗੇ ਲਾ ਲਿਆ ਜਾਵੇਗਾ। ਚਾਹੇ ਉਹ ਕਹਿੰਦੇ ਮੁੱਲਾ ਹੈ, ਕਾਜੀ ਹੈ, ਸ਼ੇਖ ਹੈ, ਜੋਗੀ ਹੈ, ਚਾਹੇ ਕੋਈ ਗ੍ਰਸਤੀ ਹੈ। ਕਹਿੰਦੇ ਕੋਈ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਹੈ, ਕਹਿੰਦੇ ਇਹਨਾਂ ਵਿੱਚੋਂ ਹਰੇਕ ਜਿਹੜਾ ਕੋਈ ਵੀ ਹੈ ਦੋਸ਼ੀ ਨੂੰ ਕਹਿੰਦੇ ਦੋਸ਼ੀਆਂ ਵਾਂਗ ਉਹਨੂੰ ਬੰਨ੍ਹ ਕੇ ਅੱਗੇ ਲਾ ਲਿਆ ਜਾਏਗਾ। ਜਦ ਤੱਕ ਕਹਿੰਦੇ ਉਹ ਸਿਮਰਨ ਦੀ ਕਦਰ ਨਹੀਂ ਸਮਝਿਆ, ਤਦ ਤੱਕ ਕਹਿੰਦੇ ਉਸ ਸੱਚੇ ਨਾਮ ਦੇ ਵਿੱਚ ਨਹੀਂ ਪਤੀਜਦਾ। ਫਿਰ ਅੱਗੇ ਫਰਮਾਨ ਹੈ ਲਾਸਟ ਪੰਕਤੀਆਂ ਦੇ ਵਿੱਚ, ਜੇਤੇ ਜੀਅ ਲਿਖੀ ਸਿਰਕਾਰ, ਕਰਨੀ ਉੱਪਰ ਹੋਵ ਸਾਰ। ਹੁਕਮ ਕਰਹਿ ਮੂਰਖ ਗਾਵਾਰ, ਨਾਨਕ ਸਾਚੇ ਕੇ ਸਿਫਤ ਭੰਡਾਰ। ਕਹਿੰਦੇ ਅਸਲ ਗੱਲ ਤਾਂ ਇਹ ਹੈ, ਮੁੱਕਦੀ ਗੱਲ, ਕਹਿੰਦੇ ਜਿਤਨੇ ਵੀ ਜੀਵ ਹਨ, ਸਭਨਾਂ ਦੇ ਸਿਰ ਉੱਤੇ ਕਹਿੰਦੇ ਪ੍ਰਭੂ ਦਾ ਇਹੀ ਹੁਕਮ ਰੂਪ ਲੇਖ ਲਿਖਿਆ ਹੋਇਆ ਹੈ ਕਿ ਹਰੇਕ ਦੀ ਕਾਮਯਾਬੀ ਦਾ ਫੈਸਲਾ ਉਸ ਦੇ ਕੀਤੇ ਕਰਮਾਂ ਉੱਤੇ ਹੀ ਹੋਵੇਗਾ। ਮੁੱਕਦੀ ਗੱਲ ਇਹ ਹੈ, ਕਹਿੰਦੇ ਜਿਹੜੇ ਬੰਦੇ ਸੁੱਚੇ ਕਰਮਕਾਂਡ ਭੇਖ ਆਦਿਕ ਉੱਤੇ ਹੀ ਮਾਣ ਕਰਦੇ ਹਨ, ਉਹ ਕਹਿੰਦੇ ਵੱਡੇ ਮੂਰਖ ਹਨ। ਨਾਮ ਹੈ ਨਹੀਂ, ਸੁੱਚਮਤਾ ਬੜਾ ਵੀ ਮੈਂ ਤਾਂ ਬੜੀ ਕਿਸੇ ਭਾਂਡੇ ਨੂੰ ਵੀ ਹੱਥ ਨਹੀਂ ਲਾਉਂਦਾ, ਪੱਲੇ ਨਾਲ ਹੀ ਲਾਉਂਦਾ, ਡੇਲੀ ਕੇਸੀ ਇਸ਼ਨਾਨ ਕਰਦਾ। ਤੇ ਪਰ ਜੇ ਸਿਮਰਨ ਹੀ ਹੈ ਨਹੀਂ ਤਾਂ ਜੋ ਮਰਜ਼ੀ ਇੱਥੇ ਇਹੀ ਤਾਂ ਸਮਝਾ ਰਹੇ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਜੋ ਮਰਜ਼ੀ ਕਰੀ ਜਾ। ਕਹਿੰਦੇ ਜੇ ਮਨ ਹੀ ਕਾਲਾ ਹੈ, ਮਨ ਦੇ ਵਿੱਚ ਹੀ ਪਾਪ ਭਰਿਆ ਪਿਆ, ਮਨ 'ਚ ਤਾਂ ਇਹ ਹੈ ਵੀ ਫਲਾਨਾ ਅੱਗੇ ਕਿਉਂ ਨਿਕਲ ਗਿਆ, ਫਲਾਨੇ ਨਿੰਦਿਆ, ਚੁਗਲੀ, ਈਰਖਾ, ਦਵੈਤ, ਸਾਰਾ ਕੁਛ ਇਹ ਭਰਿਆ ਪਿਆ, ਤਾਂ ਫਿਰ ਕਹਿੰਦੇ ਕੁਛ ਵੀ ਨਹੀਂ ਬਣਨਾ ਤੇਰਾ, ਜੋ ਮਰਜ਼ੀ ਕਰ ਲਾ। ਕਹਿੰਦੇ ਫਿਰ ਉਸ ਤੋਂ ਵੱਡਾ ਕੋਈ ਮੂਰਖ ਹੀ ਨਹੀਂ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀਆਂ ਸਿਫਤ ਸਲਾਹ ਦੇ ਉਹਦੇ ਤਾਂ ਖਜ਼ਾਨੇ ਭਰੇ ਪਏ ਹਨ, ਉਹਨਾਂ ਵਿੱਚ ਕਹਿੰਦੇ ਜੁੜੋ, ਇਹੀ ਹੈ ਪ੍ਰਵਾਨ ਹੋਣ ਵਾਲੀ ਜਿਹੜੀ ਕਰਨੀ। ਜੇ ਕਹਿੰਦੇ ਪਰਮੇਸ਼ਰ ਦੇ ਦਰ 'ਤੇ ਪ੍ਰਵਾਨ ਹੋਣਾ ਨਾ, ਤਾਂ ਉਹਦੀ ਸਿਫਤ ਸਲਾਹ ਦੇ ਖਜ਼ਾਨੇ ਭਰੇ ਪਏ ਆ। ਕਹਿੰਦੇ ਉਹ ਭਾਵ ਪਰਮੇਸ਼ਰ ਦੀ ਸਿਫਤ ਸਲਾਹ ਕਰਿਆ ਕਰ, ਭਜਨ ਬੰਦਗੀ ਕਰਿਆ ਕਰ, ਉਹ ਹੀ ਪ੍ਰਵਾਨ ਹੋਣੀ ਹੈ। ਕਰਮ ਕਾਂਡ ਚੈੱਕ ਵੀ ਨਾ ਕਰ, ਤੂੰ ਵਿਖਾਵਾ ਚੈੱਕ ਇੱਕ ਵੀ ਨਾ ਕਰ। ਇਸ ਕਰਕੇ ਦਿਲੋਂ ਜੁੜ, ਜੇ ਦਿਲੋਂ ਜੁੜੇਗਾ, ਦਿਲੋਂ ਸਤਿਕਾਰ ਹੋਣਾ ਚਾਹੀਦਾ ਪਰਮੇਸ਼ਰ ਦਾ, ਬਾਹਰ ਵਿਖਾਵੇ ਵਾਲਾ ਨਹੀਂ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।